ਇਹ ਹੈਗੀ ਆ ਜੀ ਉਹ ਕੋਠੀ ਜਿੱਥੇ ਬੀਤੇ ਦਿਨੀ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀਗਾ। ਤੁਸੀਂ ਵੀ ਜੇ ਆਪਣੀ ਜਗ੍ਹਾ ਲੈ ਕੇ ਆਪਣਾ ਨਵਾਂ ਘਰ ਬਣਾ ਰਹੇ ਹੋ, ਉਹਦੀ ਉਸਾਰੀ ਕਰ ਰਹੇ ਹੋ, ਤੇ ਸਾਵਧਾਨ ਹੋ ਜਾਓ, ਕਿਉਂਕਿ ਚੋਰਾਂ ਨੇ ਨਾ ਤਾਂ ਉੱਥੇ ਤਾਰਾਂ ਛੱਡਣੀਆਂ ਤੇ ਨਾ ਤੁਹਾਡਾ ਸੈਂਟਰੀ ਦਾ ਸਮਾਨ, ਜਿੱਦਾਂ ਟੂਟੀਆਂ ਵਗੈਰਾ ਪਹਿਲੋਂ ਲੱਗ ਜਾਂਦੀਆਂ ਆ, ਉਹ ਛੱਡਣੀਆਂ। ਤੇ ਜਲਦ ਆਪਾਂ ਹੁਣ ਇਹਦੇ ਬਾਰੇ ਗੱਲਬਾਤ ਕਰਾਂਗੇ ਇਸ ਕੋਠੀ ਦੇ ਓਨਰ ਦੇ ਨਾਲ, ਕੀ ਕਹਿੰਦੇ ਨੇ ਉਹ ਇਹਦੇ ਬਾਰੇ। ਹਾਂਜੀ ਸਰ, ਕੀ ਨਾਮ ਹੈ ਆਪਣਾ?
ਰਾਜੀਵ ਦੁੱਗਲ ਆ ਜੀ ਮੇਰਾ ਨਾਮ।
ਇਹ ਕਿਹੜਾ ਏਰੀਆ ਪੈਂਦਾ?
ਇਹ ਜੀ ਲਾਲੀ ਬਾਜਵਾ ਕਲੋਨੀ ਦੇ ਨਾਲ ਸਾਊਥ ਐਨਕਲੇਵ ਹੈ ਜੀ, ਗਲੀ ਨੰਬਰ 1 ਜੀ।
ਇਹ ਕੀ ਹੋਇਆ ਮਾਮਲਾ ਜਿਹੜਾ ਬੀਤੇ ਦਿਨੀ ਤੁਹਾਡੇ ਇੱਥੇ ਕੋਠੀ 'ਚ ਕੁਝ?
ਇਹ ਸਰ 22 ਤਰੀਕ ਦੀ ਗੱਲ ਹੈ ਜੀ, 22/9 ਦੀ। ਤੇ ਮੈਂ ਮਤਲਬ ਸਵੇਰੇ ਜਦੋਂ ਆਇਆ ਘਰ, ਸਵੇਰੇ ਲਾਈਟਾਂ ਬੰਦ ਕਰਨ ਵਾਸਤੇ ਆਈਦਾ ਜੀ, ਜਦ ਆ ਕੇ ਦੇਖਿਆ ਤੇ ਕੰਧ ਟੱਪ ਕੇ ਕੋਈ ਅਣਪਛਾਤੇ ਆਦਮੀ ਜਿਹੜੇ ਅੰਦਰ ਆਏ ਆ। ਅੰਦਰ ਆ ਕੇ ਤੇ ਪਹਿਲੀ ਮੰਜ਼ਿਲ ਤੇ ਚੜ੍ਹ ਕੇ ਇੱਥੇ ਸਾਡੇ ਸਟੋਰ ਰੂਮ ਬਣਿਆ ਹੋਇਆ ਜੀ, ਇਹਨੂੰ ਜਿੰਦਾ ਲੱਗਾ ਹੋਇਆ ਸੀਗਾ। ਆ ਕੇ ਤੇ ਉਹਨਾਂ ਨੇ ਤਾਲਾ ਭੰਨ ਕੇ ਜੀ ਅੰਦਰ ਬਿਜਲੀ ਦਾ ਸਮਾਨ ਪਿਆ ਸੀ, ਤਕਰੀਬਨ 35,000 ਦਾ ਬਿਜਲੀ ਦਾ ਸਮਾਨ ਸੀਗਾ ਜੀ, 20,000 ਦੀਆਂ ਤਾਰਾਂ ਪਈਆਂ ਸੀਗੀਆਂ ਜੀ। ਉਹ ਉਹਨਾਂ ਨੇ ਤਾਰਾਂ ਵੀ ਚੱਕ ਲਈਆਂ ਜੀ, 35,000 ਦਾ ਸਮਾਨ ਚੱਕ ਲਿਆ, ਤਕਰੀਬਨ 55,000 ਦਾ ਇਹ ਸਮਾਨ ਉਹਨਾਂ ਨੇ ਚੱਕ ਲਿਆ ਜੀ। ਤੇ ਬਾਕੀ ਪੱਥਰ ਕੱਟਣ ਵਾਲੀਆਂ ਇਹਨਾਂ ਦੀਆਂ ਮਸ਼ੀਨਾਂ ਸੀਗੀਆਂ ਜੀ, ਉਹ ਚੱਕ ਕੇ ਲੈ ਗਏ ਜੀ ਜਾਂਦੇ ਹੋਏ। ਮੈਂ ਸੀਸੀਟੀਵੀ ਕੈਮਰੇ ਲਾਏ ਹੋਏ ਸੀਗੇ, ਲੇਕਿਨ ਡੀਵੀਆਰ ਤੇ ਐਨਵੀਆਰ ਵੀ ਜਾਂਦੇ ਹੋਏ ਉੱਥੋਂ ਖੋਲ ਕੇ ਲੈ ਗਏ ਜੀ ਉਹ ਸਾਰਾ ਸਮਾਨ।
ਕੀ ਇਹਦੇ ਸੰਬੰਧੀ ਆਪਾਂ ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ ਜੀ, ਮੈਂ ਇਹਦੇ ਸੰਬੰਧ ਦੇ ਵਿੱਚ ਫੌਰਨ ਕਾਰਵਾਈ ਕਰਦੇ ਮਤਲਬ ਥਾਣਾ ਸਦਰ ਦੇ ਵਿੱਚ ਗਿਆ ਜੀ। ਇੱਕ ਐਪਲੀਕੇਸ਼ਨ ਮੈਂ ਉੱਥੇ ਉਹਨਾਂ ਨੂੰ ਦਿੱਤੀ, ਐਸਐਚਓ ਸਾਹਿਬ ਨੂੰ ਮਿਲਿਆ ਤੇ ਉਹਨਾਂ ਨੂੰ ਮੈਂ ਆਪਣੀ ਸਾਰੀ ਗੱਲ ਇਹ ਦੱਸੀ ਜੀ। ਤੇ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਇਹਦਾ ਆਪਾਂ ਫੌਰੀ ਆਪਾਂ ਕਰਾਉਂਦੇ ਆ ਕਾਰਵਾਈ ਇਹਦੇ ਉੱਤੇ। ਉਹਨਾਂ ਨੇ ਐਸਆਈ ਸਤਨਾਮ ਸਿੰਘ ਜੀ ਨੂੰ ਫੋਨ ਕੀਤਾ ਮੇਰੇ ਸਾਹਮਣੇ ਤੇ ਕਹਿੰਦੇ ਵੀ ਜਾ ਕੇ ਤੁਸੀਂ ਦੇਖ ਕੇ ਆਓ, ਤੇ ਉਹਨਾਂ ਨੂੰ ਮਾਰਕ ਕੀਤੀ ਜੀ। ਫਿਰ ਏਐਸਆਈ ਸਤਨਾਮ ਸਿੰਘ ਜੀ ਨੂੰ ਮੇਰੇ ਰਿਸ਼ਤੇਦਾਰ ਨੇ ਲਾਲ ਸਿੰਘ ਜੀ, ਇੱਥੇ ਰਹੇ ਹੁਸ਼ਿਆਰਪੁਰ ਕਾਫੀ ਦੇਰ ਸਦਰ ਥਾਣੇ, ਉਹਨਾਂ ਨੇ ਵੀ ਕਿਹਾ ਉਹਨਾਂ ਨੂੰ, ਪਰ ਉਹ ਆਏ ਨਹੀਂ ਜੀ, ਆਏ ਨਹੀਂ ਹਜੇ ਤੱਕ ਮੌਕਾ ਦੇਖਣ ਵਾਸਤੇ।
ਦੇਖਣ ਨਹੀਂ ਆਏ?
ਮੌਕਾ ਦੇਖਣ ਵਾਸਤੇ ਨਹੀਂ ਜੀ ਆਏ ਹਜੇ। ਇਸ ਤੋਂ ਪਹਿਲਾਂ ਵੀ 2024 ਦੇ ਵਿੱਚ ਜੀ ਦਸੰਬਰ ਮਹੀਨੇ ਦੇ ਵਿੱਚ ਮੇਰੇ ਚੋਰੀ ਹੋਈ ਸੀ ਤੇ ਉਸ ਵੇਲੇ ਵੀ ਤਕਰੀਬਨ ਮੇਰਾ 30-35 ਹਜ਼ਾਰ ਦਾ ਨੁਕਸਾਨ ਹੋ ਗਿਆ। ਸਮਾਨ ਚੱਕ ਕੇ ਲੈ ਗਏ ਸੀ, ਪਲੇਟਾਂ ਪਲੂਟਾਂ ਲੈ ਗਏ ਸੀ ਅੰਦਰ, ਸੈਂਟਰੀ ਦਾ ਹੋਰ ਸਮਾਨ ਲਿਆ ਕੇ ਰੱਖਿਆ ਸੀ, ਉਹ ਲੈ ਗਏ ਜੀ। ਤੇ ਮੈਂ ਉਸ ਵੇਲੇ ਵੀ ਸਦਰ ਥਾਣੇ ਦਰਖਾਸਤ ਦਿੱਤੀ ਸੀ ਤੇ ਹਜੇ ਪਰ ਉਹ ਵੀ ਹਜੇ ਤੱਕ ਫੜ ਨਹੀਂ ਹੋਏ ਜੀ, ਕੋਈ ਸੁਰਾਗ ਨਹੀਂ ਉਹਨਾਂ ਦਾ ਲੱਗਿਆ ਜੀ।
ਤੇ ਕੋਈ ਸੀਸੀਟੀਵੀ ਆਪਾਂ ਚੈੱਕ ਕੀਤੀ ਜਿਹੜੀ ਮੋਬਾਈਲਾਂ ਦੇ ਵਿੱਚ ਅੱਜ ਕੱਲ੍ਹ ਮੋਬਾਈਲ ਚੱਲਦੀ ਹੈ?
ਹਾਂਜੀ, ਸੀਸੀਟੀਵੀ ਚੈੱਕ ਕਰਨ ਦੀ ਮੈਂ ਬੜੀ ਕੋਸ਼ਿਸ਼ ਕੀਤੀ ਆ ਜੀ, ਲੇਕਿਨ ਉਹ ਕਿਉਂਕਿ ਡੀਵੀਆਰ ਲੈ ਗਏ, ਐਨਵੀਆਰ ਲੈ ਗਏ, ਇਸ ਕਰਕੇ ਕੋਈ ਉਹਦੇ ਵਿੱਚ ਰਿਹਾ ਨਹੀਂ ਜੀ। ਉਹ ਪ੍ਰੂਫ ਜਿਹੜਾ ਉਹ ਨਾਲ ਹੀ ਲੈ ਗਏ ਜੀ, ਕੈਮਰੇ ਲੱਗੇ ਹੋਏ ਆ ਜੀ।
ਹੁਣ ਕੀ ਮੰਗ ਕਰਦੇ ਆਪਾਂ?
ਮੇਰੀ ਮੰਗ ਹੈ ਜੀ, ਮੇਰਾ ਜਿਹੜੇ ਜਿਹੜੇ ਵੀ ਇਹ ਅਣਪਛਾਤੇ ਹੈਗੇ ਵਿਅਕਤੀ ਹੈਗੇ ਜੀ, ਇਹਨਾਂ ਦੀ ਭਾਲ ਕਰਕੇ ਇਹਨਾਂ ਨੂੰ ਫੌਰਨ ਜਿਹੜਾ ਗ੍ਰਿਫਤਾਰ ਕੀਤਾ ਜਾਵੇ ਤੇ ਮੇਰੇ ਜਿਹੜਾ ਸਮਾਨ ਦੀ ਜਿਹੜੀ ਬਰਾਮਦਗੀ ਕਰਾਈ ਜਾਵੇ ਜੀ।